ਕਿ ਅੱਜ ਸਿਆਸਤ ਆ, ਅੱਜ ਭਾਈ ਅੰਮ੍ਰਿਤਪਾਲ ਸਿੰਘ ਆ ਗਿਆ, ਇਸ ਕਰਕੇ ਜਿਹੜਾ ਅਕਾਲੀ ਦਲ ਬਾਦਲ ਨੂੰ ਹੁਣ ਧਰਮੀ ਫੌਜੀ ਦਾ ਜਿਹੜਾ ਸਹਾਰਾ ਲੈਣਾ ਪਿਆ। ਦੱਸਿਆ ਜਾ ਰਿਹਾ ਵੀ ਬੇਸ਼ੱਕ ਧਰਮੀ ਫੌਜੀਆਂ ਨੇ ਜਿਹੜਾ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਜਾਣੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕੀਤੀ ਆ। ਅੱਜ ਆਪਾਂ ਵੱਡੀਆਂ ਦੋ ਖਬਰਾਂ ਦਾ ਰੁਖ ਕਰਦੇ ਆਂ। ਤਰਨਤਾਰਨ ਸਾਹਿਬ ਤੋਂ ਜੋ ਜਿਮਨੀ ਚੋਣ ਹੋ ਰਹੀ ਆ, ਉਹਦੇ ਸੰਬੰਧੀ ਗੱਲਬਾਤ ਕਰਾਂਗੇ। ਦੂਸਰੀ ਖਬਰ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਪੁਲਿਸ ਦਾ ਉਹ DIG Harcharan Singh ਭੁੱਲਰ ਆ, ਉਹਦੇ ਬਾਬਤ ਵੀ ਆਪਾਂ ਗੱਲਬਾਤ ਕਰਾਂਗੇ ਕਿ ਉਹਦੇ ਉੱਤੇ ਹੁਣ ਕੀ ਕੀ ਸ਼ਿਕੰਜਾ ਜਿਹੜਾ ਕੱਸਿਆ ਜਾ ਰਿਹਾ। ਹੁਣ ਇਕੱਲਾ ਉਹ ਨਹੀਂ ਤੇ ਹੋਰ ਬਹੁਤ ਜ਼ਿਆਦਾ ਦੀਆਂ ਜਿਹੜੀਆਂ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਦੀਆਂ ਭਾਜੜਾਂ ਪਈਆਂ ਹੋਈਆਂ ਨੇ ਸੀਬੀਆਈ ਦੀ ਰਡਾਰ ਦੇ ਉੱਪਰ ਆ, ਤੇ ਡਰਦੇ ਮਾਰੇ ਹੁਣ ਇੱਧਰ ਉੱਧਰ ਭੱਜ ਰਹੇ ਆ, ਦੌੜ ਰਹੇ ਆ। ਕਹਿੰਦੇ ਹੁੰਦੇ ਆ ਕਿ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਵੇਗੀ। ਬੜਾ ਕੁਛ ਲੁੱਟਿਆ ਤੇ ਪੁੱਟਿਆ ਤੇ ਪੰਜਾਬ ਨੂੰ ਖਾ ਗਈਆਂ ਜੋਕਾਂ ਲੱਗ ਕੇ ਜਿਹੜੀਆਂ ਕੁਝ ਸਾਡੇ ਲੀਡਰ ਖਾ ਗਏ, ਰਹਿੰਦੇ ਖੁੰਦੇ ਜਿਹੜੇ ਥੱਲੜੇ ਵਾਲੇ ਖਾ ਗਏ। ਤੇ ਇਹਦੇ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਜ਼ਿਕਰ ਕਰਦੇ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤਰਨਤਾਰਨ ਸਾਹਿਬ ਦੀ ਜਿਮਨੀ ਚੋਣ ਆ ਜਿਹੜੀ ਗਿਆਰਾਂ ਨਵੰਬਰ ਨੂੰ ਹੋਣ ਜਾ ਰਹੀ ਆ, ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਖੜੀਆਂ। ਆਮ ਆਦਮੀ ਪਾਰਟੀ ਨੇ ਜਿਹੜਾ ਕਿ ਹਰਮੀਤ ਸਿੰਘ ਆ, ਪਹਿਲਾਂ ਅਕਾਲੀ ਦਲ ਦੇ ਵਿੱਚ ਹੁੰਦਾ ਸੀ ਤੇ ਹੁਣ ਆਮ ਆਦਮੀ ਪਾਰਟੀ ਵਾਲਿਆਂ ਨੇ, ਭਗਵੰਤ ਮਾਨ ਨੇ ਉਹਨੂੰ ਬਾਹਰੋਂ ਕੋਈ ਸਾਬਣ ਸੁਬਣ ਲਿਆ ਕੇ ਜਾਂ ਸਰਫ ਲਿਆ ਕੇ ਜਿਹੜਾ ਉਹਨੂੰ ਧੋ ਲਿਆ, ਕਿਉਂਕਿ ਪਹਿਲਾਂ ਉਹ ਚਿੱਟੇ ਦਾ ਦਾਗ ਲੱਗਿਆ ਹੋਇਆ ਸੀ ਉਹਦੇ ਉੱਪਰ, ਉਹ ਦਾਗ ਕਹਿੰਦੇ ਹੁਣ ਲਾਤਾ। ਹੁਣ ਧਾਲੀਵਾਲ ਤੇ ਕੁਲਦੀਪ ਧਾਲੀਵਾਲ ਇਹਨਾਂ ਦਾ ਮੰਤਰੀ ਪਹਿਲਾਂ, ਹੁਣ ਵਿਧਾਇਕ ਆ, ਵਿਚਾਰੇ ਤੋਂ ਮੰਤਰੀ ਦਾ ਪਦ ਖੋਹ ਲਿਆ। ਉਹ ਕਹਿੰਦਾ ਜੀ ਇਹ ਪੰਥਕ ਆ। ਜਦੋਂ ਅਕਾਲੀ ਦਲ ਬਾਦਲ ਦੇ ਵਿੱਚ ਸੀ ਉਦੋਂ ਚਿੱਟੇ ਦਾ ਸੌਦਾਗਰ ਸੀ, ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ ਤੇ ਉਹ ਪੰਥਕ ਹੋ ਗਿਆ। ਵਾਹ ਜੀ ਵਾਹ, ਇਹ ਨਵ੍ਹਾ ਲਿਆਏ ਕਿਹੜੇ ਮੇਲੇ ਤੇ, ਕੁੰਭ ਦੇ ਮੇਲੇ ਤੇ ਲੈ ਗਏ ਜਾਂ ਕਿਤੇ ਹੋਰ ਉਹਨੂੰ ਕਿਹੜੀ ਸਾਬਣ ਦੀ ਟਿੱਕੀ ਦੇ ਨਾਲ ਧੋ ਲਿਆ ਭਾਈ, ਇਹ ਦੱਸ ਦਿਓ। ਪੰਜਾਬ ਦੇ ਲੋਕ ਪੁੱਛਦੇ ਆ ਇਹ ਗੱਲਾਂ। ਇਹ ਪੰਜਾਬ ਦੇ ਲੋਕਾਂ ਨੂੰ ਦੱਸ ਦਿਓ ਕਿ ਤੁਹਾਡੇ ਵਿੱਚ ਦੁੱਧ ਧੋਤਾ ਕਿਵੇਂ ਹੋ ਗਿਆ ਤੁਹਾਡੇ ਵਿੱਚ ਆ ਕੇ। ਤੇ ਦੂਸਰੇ ਪਾਸੇ ਜਿਹੜਾ ਕਾਂਗਰਸ ਦਾ ਰਾਜੇ ਵੜਿੰਗ ਦਾ ਬਿਆਨ ਤੁਸੀਂ ਸੁਣ ਲਿਆ ਕਿ ਕਿੰਨੀ ਬੰਦੇ ਦੇ ਵਿੱਚ ਈਰਖਾ ਆ ਗਈ, ਕਿੰਨੀ ਬੰਦੇ ਦੇ ਵਿੱਚ ਹੰਕਾਰ ਆ, ਉਹ ਤੁਸੀਂ ਸਾਰਾ ਸੁਣਿਆ ਹੋਇਆ ਹੈਗਾ ਬਿਆਨ ਆ। ਤੇ ਹੁਣ ਦੂਸਰੇ ਪਾਸੇ ਬੀਜੇਪੀ ਵੱਲੋਂ ਵੀ ਖੜਾ ਹੈਗਾ ਤੇ ਕਹਿੰਦੇ ਹੁਣ ਨੀਟੂ ਸ਼ਟਰਾਂ ਵਾਲਾ ਵੀ ਆ ਗਿਆ।
ਉਹ ਪਤੰਦਰ ਨਹੀਂ ਹਟਦਾ। ਉਹ ਕਹਿੰਦਾ ਦੇਖੀ ਜਾਊ, ਕਹਿੰਦਾ ਕੀ ਆ ਭਾਗ ਖੁੱਲ੍ਹ ਜਾਣ ਕਦੇ। ਚਲੋ ਹਰ ਇੱਕ ਨੂੰ ਮੌਕਾ, ਹਰ ਇੱਕ ਦਾ ਅਧਿਕਾਰ ਬਣਦਾ ਇਲੈਕਸ਼ਨਾਂ ਤੇ ਖੜ੍ਹਨ ਦਾ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਆ, ਉਹਨਾਂ ਵੱਲੋਂ ਜਿਹੜਾ ਭਾਈ ਮਨਦੀਪ ਸਿੰਘ ਸੰਨੀ ਦਾ ਭਰਾ ਜਿਹੜਾ ਕਿ ਸੁਧੀਰ ਸੂਰੀ ਨੂੰ ਜਿਹੜਾ ਕਿ ਸੰਦੀਪ ਸੰਨੀ ਨੇ ਮਾਰਿਆ, ਉਸ ਤੋਂ ਬਾਅਦ ਜਿਹੜਾ ਸੂਬੇ ਸਰਹੰਦ ਦਾ ਅੰਤ ਕੀਤਾ। ਦੂਸਰੇ ਪਾਸੇ ਉਹ ਨੌਜਵਾਨ ਆ ਤੇ ਤੀਸਰੇ ਪਾਸੇ ਕਹਿੰਦੇ ਆ ਅਕਾਲੀ ਦਲ ਲਿਆਇਆ ਕੱਢ ਕੇ ਕਹਿੰਦੇ ਧਰਮੀ ਫੌਜੀ ਦੀ ਪਤਨੀ ਨੂੰ, ਪਰ ਦੱਸਿਆ ਹੀ ਜਾ ਰਿਹਾ ਕਿ ਉਸ ਫੌਜੀ ਦਾ ਮੁੰਡਾ ਤੇ ਕਹਿੰਦੇ ਗੈਂਗਸਟਰ ਆ। ਇਹ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ, ਇਹਦੇ ਵਿੱਚ ਸੱਚਾਈ ਕਿੰਨੀ ਕੁ ਆ ਇਹ ਤਰਨਤਾਰਨ ਸਾਹਿਬ ਵਾਲੇ ਚੰਗੀ ਤਰ੍ਹਾਂ ਜਾਣਦੇ ਹੋਣਗੇ। ਅਕਾਲੀ ਦਲ ਨੂੰ ਅੱਜ ਬਿਆਲੀ ਤਰਤਾਲੀ ਸਾਲ ਹੋ ਗਏ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਦੋਂ ਧਰਮੀ ਫੌਜੀ ਜਿਨ੍ਹਾਂ ਨੇ ਬੈਰਕਾਂ ਛੱਡੀਆਂ, ਜਿਹੜਾ ਕਿ ਨਾ ਸਹਾਰਦੇ ਹੋਏ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਟੈਂਕਾਂ ਤੇ ਤੋਪਾਂ ਦੇ ਨਾਲ ਢਹਿ ਢੇਰੀ ਕੀਤਾ ਗਿਆ, ਨੰਨੇ ਮੁੰਨੇ ਬੱਚੇ ਮਾਰੇ ਗਏ, ਹਜ਼ਾਰਾਂ ਸਾਡੇ ਗਿਣਤੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਤੇ ਉਹਨਾਂ ਧਰਮੀ ਫੌਜੀ ਜਿਹੜੇ ਫੌਜ ਦੇ ਵਿੱਚ ਸੀ ਆਪਣਾ ਕਿੱਤਾ ਸਮਝਦੇ ਹੋਏ, ਆਪਣਾ ਦੁੱਖ ਦਰਦ ਸਮਝਦੇ ਹੋਏ ਤੇ ਉਹਨਾਂ ਨੇ ਬੈਰਕਾਂ ਛੱਡੀਆਂ ਤੇ ਸਰਕਾਰਾਂ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਵੀ ਆ, ਉਸ ਤੋਂ ਬਾਅਦ ਰਿਹਾ ਹੋਇਆ, ਉਹਨਾਂ ਨੂੰ ਇੱਕ ਧਰਮੀ ਫੌਜੀ ਕਿਹਾ ਜਾਂਦਾ। ਬੜਾ ਸਾਡੇ ਦਿਲ ਦੇ ਵਿੱਚ ਫੌਜ ਦੇ ਲਈ ਮਾਣ ਸਨਮਾਨ ਆ ਉਹਨਾਂ ਧਰਮੀ ਫੌਜੀਆਂ ਦੇ ਲਈ ਜਿਨ੍ਹਾਂ ਨੇ ਇਹ ਆਪਣਾ ਸਾਰਾ ਕੁਝ ਜਿਹੜਾ ਦਾਅ ਤੇ ਲਾਤਾ। ਪਰ ਦੁੱਖ ਦੀ ਗੱਲ ਇਹ ਆ ਕਿ ਅੱਜ ਸਿਆਸਤ ਆ, ਅੱਜ ਭਾਈ ਅੰਮ੍ਰਿਤਪਾਲ ਸਿੰਘ ਆ ਗਿਆ, ਇਸ ਕਰਕੇ ਜਿਹੜਾ ਅਕਾਲੀ ਦਲ ਬਾਦਲ ਨੂੰ ਹੁਣ ਧਰਮੀ ਫੌਜੀ ਦਾ ਜਿਹੜਾ ਸਹਾਰਾ ਲੈਣਾ ਪਿਆ। ਦੱਸਿਆ ਜਾ ਰਿਹਾ ਵੀ ਬੇਸ਼ੱਕ ਧਰਮੀ ਫੌਜੀਆਂ ਨੇ ਜਿਹੜਾ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਜਾਣੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕੀਤੀ ਆ। ਉਹ ਕਹਿੰਦੇ ਅੱਜ ਤੁਹਾਨੂੰ ਚੇਤਾ ਆ ਗਿਆ ਤਰਤਾਲੀ ਸਾਲ ਬਾਅਦ ਆ, ਉਸ ਤੋਂ ਪਹਿਲਾਂ ਕਿਤੇ ਧਰਮੀ ਫੌਜੀਆਂ ਨੂੰ ਸ਼੍ਰੋਮਣੀ ਕਮੇਟੀ ਵਿੱਚ ਭਰਤੀ ਕੀਤਾ ਹੋਵੇ, ਕਿਸੇ ਧਰਮੀ ਫੌਜੀ ਦੀ ਘਰ ਦੀ ਸਾਰ ਲੈਤੀ ਹੋਵੇ, ਕਿਸੇ ਧਰਮੀ ਫੌਜੀ ਨੂੰ ਟਿਕਟ ਦਿੱਤੀ ਹੋਵੇ। ਪੱਚੀ ਸਾਲ ਸਰਕਾਰ ਹੈਗੀ, ਤਰਤਾਲੀ ਸਾਲ ਹੋ ਗਏ ਇਹਨਾਂ ਗੱਲਾਂ ਨੂੰ, ਤੇ ਜਵਾਬ ਦੇ ਦੇਣਾ ਜੇ ਕਿਸੇ ਕੋਲ ਹੈਗਾ ਜਵਾਬ ਆ। ਕਹਿੰਦੇ ਜੀ ਪਹਿਲਾਂ ਉਹਨਾਂ ਨੂੰ ਅੱਤਵਾਦੀ ਲਾਉਂਦੇ ਸੀ ਤੇ ਸ਼੍ਰੋਮਣੀ ਕਮੇਟੀ ਨੇ ਕਹਿੰਦੇ ਧਰਮੀ ਫੌਜੀ ਨਾਮ ਧਰ ਦਿੱਤਾ, ਕਹਿੰਦੇ ਜੀ ਇਸ ਕਰਕੇ ਸਾਡੀ ਬਹਾਦਰੀ ਆ। ਇਹ ਤੁਹਾਡੀ ਜੰਗੀਰ ਨਹੀਂ ਜਿਹੜੀ ਕਿ ਮੈਂ ਕਹਿ ਦੇਵਾਂ ਕਿ ਸ਼੍ਰੋਮਣੀ ਕਮੇਟੀ, ਇਹ ਤਾਂ ਇੱਕ ਕਬਜ਼ਾ ਕੀਤਾ ਹੋਇਆ ਤੁਸੀਂ ਇੱਕ ਪਰਿਵਾਰ ਨੇ।
ਇਹ ਤਾਂ ਕਬਜ਼ੇ ਦੇ ਅਧੀਨ ਆ। ਸ਼੍ਰੋਮਣੀ ਕਮੇਟੀ ਸਮੁੱਚੇ ਪੰਥ ਦੀ ਆ, ਉਹ ਪੰਥ ਜਿਸ ਨੇ ਕੁਰਬਾਨੀਆਂ ਦੇ ਕੇ ਹੋਂਦ ਦੇ ਵਿੱਚ ਲਿਆਂਦੀ ਸੀ। ਤੇ ਸ਼੍ਰੋਮਣੀ ਕਮੇਟੀ ਤੁਹਾਡੀ ਘਰ ਦੀ ਜੰਗੀਰ ਨਹੀਂ ਕੋਈ। ਤੇ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਤੇ ਫਿਰ ਜਿਹੜਾ ਜੋ ਕੁਝ ਦੋ ਦਸੰਬਰ ਵਾਲਾ ਹੁਕਮਨਾਮਾ ਜਾਰੀ ਕੀਤਾ ਸੁਖਬੀਰ ਬਾਦਲ ਤੇ ਉਹਨੂੰ ਮੰਨ ਲਓ। ਉਹਨੂੰ ਕਿਉਂ ਨਹੀਂ ਮੰਨਦੇ? ਉਦੋਂ ਕਿਉਂ ਦੁੱਖ ਲੱਗਦਾ ਬਈ? ਉਹਨੂੰ ਨਹੀਂ ਮੰਨਣਾ ਅਸੀਂ, ਅਕਾਲ ਤਖਤ ਸਾਹਿਬ ਨੂੰ ਮੰਨਣਾ ਨਹੀਂ, ਤੇ ਅਸੀਂ ਆਪਣੀ ਰਾਜਨੀਤੀ ਦੀ ਖਾਤਰ ਦੂਸਰਿਆਂ ਦੀ ਬਲੀ ਕਿਵੇਂ ਦੇਣੀ ਆ, ਦੂਸਰਿਆਂ ਨੂੰ ਬੁੱਧੂ ਕਿਵੇਂ ਬਣਾਉਣਾ, ਇਹ ਜਿਹੜਾ ਕਿ ਪ੍ਰਕਾਸ਼ ਬਾਦਲ ਦੀ ਜਿਹੜੀ ਸਿਆਸਤ ਆ, ਉਹ ਜਿਹੜੀ ਕਿ ਨਾੜਲੇ ਜਿਹੜੇ ਥੋੜ੍ਹੇ ਘਣੇ ਰਹਿ ਗਏ ਹੁਣ ਤਾਂ। ਚਲੋ ਆਪਾਂ ਇਹ ਗੱਲ ਕਰਦੇ ਹਾਂ, ਇਹ ਤਾਂ ਤਰਨਤਾਰਨ ਸਾਹਿਬ ਵਾਲੇ ਦੱਸਣਗੇ ਕਿਹਨੂੰ ਜਿਤਾਉਣਾ ਤੇ ਕਿਹਨੂੰ ਨਹੀਂ ਜਿਤਾਉਣਾ, ਕੀ ਤੇ ਹੱਕ ਬਣਦਾਗਾ, ਆਧਾਰਕ ਹੱਕ ਬਣਦਾਗਾ। ਤੇ ਇਹ ਦੱਸਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇਸ ਵੇਲੇ ਜਿਹੜੀ ਉਸ ਤਰਨਤਾਰਨ ਦੇ ਹਲਕੇ ਦੇ ਵਿੱਚ ਚੜ੍ਹਤਾ। ਇਹ ਤੋਂ ਪਹਿਲਾਂ ਵੀ ਭਾਈ ਮਨਦੀਪ ਸਿੰਘ ਸੰਨੀ ਦੇ ਭਰਾ ਨੇ ਜਿਹੜਾ ਦੋਸ਼ ਲਾਇਆ ਸੀ ਕਿ ਉਹਨੂੰ ਧਮਕੀਆਂ ਆ ਰਹੀਆਂ ਕਿ ਤੂੰ ਪਿੱਛੇ ਹਟ ਜਾ ਤੇ ਨਹੀਂ ਤੇਰੇ ਅਸੀਂ ਗੋਲੀ ਮਾਰ ਦਿਆਂਗੇ, ਇਸ ਤਰ੍ਹਾਂ ਕਰ ਦਾਂਗੇ। ਤੇ ਫਿਰ ਉਹੀ ਗੱਲ ਆ ਨਾ, ਜਦੋਂ ਬੰਦੇ ਨੂੰ ਪਤਾ ਲੱਗਦਾ ਕਿ ਇਹ ਬੰਦਾ ਅੱਗੇ ਜਾ ਰਿਹਾ ਤਾਂ ਫਿਰ ਉਹਨੂੰ ਧਮਕੀਆਂ ਦਿੰਦੇ ਆ। ਜੇ ਬੰਦਾ ਫੇਰ ਵੀ ਨਾ ਹਟੇ ਫਿਰ ਇਹ ਜਾਨੋਂ ਮਾਰਦੇ ਬੰਦੇ ਨੂੰ, ਖਤਮ ਕਰਦੇ ਆ। ਤੇ ਪ੍ਰਮਾਤਮਾ ਸੁੱਖ ਚਾਹਵੇ ਤੇ ਸਭ ਕੁਝ ਹੋਊਗਾ। ਤੇ ਮੈਂ ਨਾਲ ਇੱਕ ਹੋਰ ਇਹਦੇ ਖਬਰ ਐਡ ਕਰਦਾ ਆਪਾਂ ਡੀਜੀਆਈ ਤੋਂ ਪਹਿਲਾਂ, ਜਿਹੜਾ ਭੁੱਲਰ ਤੋਂ ਪਹਿਲਾਂ ਇੱਕ ਆ ਲੁਧਿਆਣੇ ਦਾ ਗੁਰਸਿਮਰਨ ਮੰਡ, ਇਹ ਕੱਲ੍ਹ ਕੋਈ ਇੱਕ ਪੱਤਰਕਾਰ ਇੰਟਰਵਿਊ ਲੈਣ ਗਿਆ। ਪਹਿਲਾਂ ਤਾਂ ਮੈਂ ਉਹਨਾਂ ਪੱਤਰਕਾਰਾਂ ਨੂੰ ਬੇਨਤੀ ਕਰਦਾ, ਚੱਕ ਕੇ ਮੂੰਹ ਤੁਸੀਂ ਉਹਦੇ ਕੋਲੇ ਵਗ ਜਾਂਦੇ ਹੋ। ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਜੇ ਤੁਹਾਡੇ ਕੋਲੇ ਕੋਈ ਜਵਾਬ ਨਹੀਂ ਹੁੰਦੇ, ਤੇ ਤੁਸੀਂ ਉਹਦੇ ਕੋਲੇ ਮੂੰਹ ਚੱਕ ਕੇ ਲੈਣ ਕੀ ਜਾਂਦੇ ਹੋ? ਉਹ ਬੜਾ ਦੁੱਖ ਹੋਇਆ, ਉਹ ਪੱਤਰਕਾਰ ਮੈਨੂੰ ਇੱਕ ਹਿੰਦੂ ਭਾਈ ਲੱਗਿਆ ਤੇ ਦੂਸਰੇ ਪਾਸੇ ਇਹ ਸਿੱਖ ਕਿਰਪਾਨ ਪਾਈ ਆ ਗੁਰਸਿਮਰਨ ਮੰਡ ਦੇ, ਆਪਣੇ ਆਪ ਨੂੰ ਸਿੱਖ ਕਹਾਉਂਦਾ ਬਹਿਰੂਪੀਆ। ਤੇ ਉਸ ਮੈਨੂੰ ਲੱਗਦਾ ਕਿ ਉਸ ਬੇਸ਼ੱਕ ਦੇਖੋ ਕਿਸੇ ਮਰਜ਼ੀ ਜਾਤ ਧਰਮ ਦਾ ਹੋਵੇ, ਹਰ ਇੱਕ ਦਾ ਅਧਿਕਾਰ ਆ ਜੇਕਰ ਅਸੀਂ ਲੋਕਤੰਤਰ ਮੰਨਦੇ ਹਾਂ, ਪਰ ਉਹ ਤੋਂ ਗੁਰਸਿਮਰਨ ਮੰਡ ਨੇ ਐਡਾ ਘਟੀਆ ਬੰਦਾ ਧੱਕੇ ਦੇ ਨਾਲ ਜੈ ਸ੍ਰੀ ਰਾਮ ਕਹਾਇਆ। ਘੱਟੋ ਘੱਟ ਪੰਜ ਵਾਰੀ ਉਹਨੂੰ ਕਹਿੰਦਾ ਕਹਿ ਤੂੰ ਜੈ ਸ੍ਰੀ ਰਾਮ, ਉਹ ਕਹਿੰਦਾ ਵੀ ਫਤਿਹ ਬੁਲਾਤੀ ਮੈਂ, ਸਤਿ ਸ੍ਰੀ ਅਕਾਲ ਬੁਲਾਤੀ, ਕਹਿੰਦਾ ਨਹੀਂ। ਉਹ ਤੋਂ ਪਹਿਲਾਂ ਕਹਿੰਦਾ ਤੂੰ ਜੈ ਸ੍ਰੀ ਰਾਮ ਬੋਲ, ਜਾਣੀ ਕਿ ਫਿਰ ਤਾਲਿਬਾਨ ਫਰਮਾਨ ਨਹੀਂ। ਤੇ ਇੱਕ ਆ ਦੂਜਾ ਇੱਕ ਜਿਹੜਾ ਬਹੁਰੂਪੀਆ ਅਕਾਲ ਤਖਤ ਸਾਹਿਬ ਤੋਂ ਲਾਉਂਦੇ ਆ, ਹਰਜੀਤ ਰਸੂਲਪੁਰੇ ਵਾਲਾ, ਅੱਜ ਉਹ ਕਹਿੰਦਾ ਕਿ ਜੈ ਸ੍ਰੀ ਰਾਮ ਕਹਿਣਾ ਪਊਗਾ।
ਜੇ ਫਿਰ ਦੂਸਰੇ ਪਾਸੇ ਸਿੱਖ ਕਹਿੰਦੇ ਆ ਕਿ ਖਾਲਿਸਤਾਨ ਕਹਿਣਾ ਪਊਗਾ ਤੇ ਇਹ ਵੰਡੀਆਂ ਪਾ ਰਹੇ ਆ ਲੋਕਾਂ ਦੇ ਵਿੱਚ, ਸਰਕਾਰ ਨੂੰ ਚਾਹੀਦਾ ਇਹਨਾਂ ਤੇ ਪਰਚੇ ਦਰਜ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟੋ। ਕਿਉਂ ਪੰਜਾਬ ਦਾ ਮਾਹੌਲ ਖਰਾਬ ਕਰਦੇ ਲੋਕ ਆ? ਇਹਨਾਂ ਨੂੰ ਸਿਕਿਉਰਟੀਆਂ, ਇਹਨਾਂ ਨੂੰ ਗਨਮੈਨ ਆ, ਫਿਰ ਜੇ ਕੋਈ ਇਹਨਾਂ ਨੂੰ ਫੋਨ ਕਰਦਾ, ਇਹ ਕਹਿੰਦੇ ਸਾਨੂੰ ਧਮਕੀ ਦਿੰਦਾ ਹੈਗਾ। ਇਹ ਪੰਜਾਬ ਦਾ ਮਾਹੌਲ ਆ, ਜਿਹੜੇ ਲੋਕ ਆ ਪੰਜ ਸੱਤ ਜਾਣੇ, ਉਹ ਚਾਹੇ ਸ਼ਿਵ ਸੈਨਾ ਦੇ ਵਿੱਚ ਹੋਣ, ਚਾਹੇ ਅਖੌਤੀ ਉਹ ਸਿੱਖ ਧਰਮ ਦੇ ਨਾਂ ਤੇ ਜਿਹੜਾ ਕਲੰਕ ਹੋਣਾ, ਉਹਨਾਂ ਬੰਦਿਆਂ ਦੇ ਉੱਪਰ ਜਿਹੜਾ ਸਰਕਾਰ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ। ਮਾਹੌਲ ਪੰਜਾਬ ਦਾ ਵਿਗਾੜਨਾ ਚਾਹੁੰਦੇ ਆ ਇਹ ਲੋਕ ਆ ਜਾਣਬੁੱਝ ਕੇ ਉਦੋਂ ਧੱਕੇ ਦੇ ਨਾਲ। ਦੇਖੋ ਕਿੱਡਾ ਜ਼ੁਲਮ ਆ। ਕਹਿੰਦੇ ਜੀ ਲੋਕਤੰਤਰ ਆ, ਇਹ ਕਾਹਦਾ ਲੋਕਤੰਤਰ ਆ? ਉਹਦੇ ਮੂੰਹ ਦੇ ਵਿੱਚੋਂ ਧੱਕੇ ਨਾਲ ਸ਼ਬਦ ਕਢਾਉਣੇ। ਹਰ ਇੱਕ ਦੀ ਆਪਣੀ ਆਪਣੀ, ਕੋਈ ਵਾਹਿਗੁਰੂ ਕਹੇ, ਕੋਈ ਰਾਮ ਕਹੇ, ਕੋਈ ਅੱਲਾ ਕਹੇ, ਕੋਈ ਸਤਿ ਸ੍ਰੀ ਅਕਾਲ ਬੁਲਾਵੇ, ਪਰ ਇਹ ਕਿੱਥੋਂ ਦਾ ਆ ਗਿਆ ਕਿ ਤੂੰ ਜੈ ਸ੍ਰੀ ਰਾਮ ਬੋਲੇਗਾ ਤੇ ਮੈਂ ਫੇਰ ਹੀ ਤੇਰੇ ਨਾਲ ਗੱਲਬਾਤ ਕਰੂੰਗਾ। ਧੱਕੇ ਨਾਲ ਡਰਦੇ ਨੇ ਉਹਨੇ ਚਲੋ ਬੋਲਿਆ। ਆਲੀ ਗੱਲ ਆ DIG ਭੁੱਲਰ ਦੀ। ਹੁਣ ਭੁੱਲਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਲਗਾਤਾਰ ਵੱਧ ਰਹੀਆਂ ਨੇ। ਸੀਬੀਆਈ ਵੱਲੋਂ ਜਿਹੜਾ ਕਈ ਅਫਸਰ ਨੇ ਜਿਹੜੇ ਹੋਰ ਅੜਿੱਕੇ ਚੜਨ ਵਾਲੇ ਆ, ਪੰਜਾਬ ਦੇ ਵਿੱਚ ਵੱਡੇ ਅਫਸਰ ਰਡਾਰ ਤੇ ਆ ਤੇ ਦੋ ਮੁਕੱਦਮੇ ਦਰਜ ਹੋ ਚੁੱਕੇ ਆ ਫਾਜ਼ਿਲਕਾ ਦੇ ਤੇ ਲੁਧਿਆਣਾ ਦੇ ਵਿੱਚ ਆ ਭੁੱਲਰ ਦੇ ਉੱਤੇ। ਤੇ ਕਈ ਜਿਹੜੇ ਕਿ ਇਹਦੇ ਹਾਰਸ ਫਾਰਮ ਦੇ ਵਿੱਚ ਆ ਅਨੇਕਾਂ ਕਾਰਤੂਸ ਅਸਲਾ ਬਰਾਮਦ ਹੋਇਆ ਤੇ ਜਿਹੜੀਆਂ ਸ਼ਰਾਬਾਂ ਨੇ ਮਹਿੰਗੀਆਂ ਮਹਿੰਗੀਆਂ ਉਹ ਬਰਾਮਦ ਹੋਈਆਂ। ਤੇ ਸਿਉਣਾ ਚਾਂਦੀ ਤੁਸੀਂ ਪਹਿਲੇ ਹੀ ਦੇਖ ਲਿਆ ਕਿਵੇਂ ਟੈਂਕ ਜਿਹੜੇ ਟਰੰਕ ਭਰੇ ਆ, ਪੈਸੇ ਦੇ ਕਿਵੇਂ ਬੈਗ ਭਰੇ ਆ ਤੇ ਜ਼ਮੀਨਾਂ ਜਾਇਦਾਦਾਂ ਦਾ ਅੰਤ ਨਹੀਂ, ਕਰੋੜਾਂ ਰੁਪਈਆ ਇਕੱਠਾ ਕਰੀ ਬੈਠਾਗਾ। ਪੰਜ ਕਰੋੜ ਦਾ ਇੱਕ ਦਿਨ ਦਾ ਜਿਹੜਾ ਕਿਆ ਮਸ਼ੀਨਾਂ ਨੇ ਗਿਣਿਆਗਾ ਪੰਜ ਕਰੋੜ ਤਾਂ ਪਤਾ ਨਹੀਂ ਅਰਬਾਂ ਕਰੋੜਾਂ ਦਾ ਮਾਲਕ ਆ। ਗਰੀਬਾਂ ਦਾ ਚੂਸਿਆ ਹੋਇਆ ਖੂਨ ਆ ਤੇ ਭੁਗਤਣੀਆਂ ਪੈਣਗੀਆਂ। ਇੱਕ ਪੱਤਰਕਾਰ ਦੀ ਮੈਂ ਵੀਡੀਓ ਸੁਣੀ ਆ, ਕਹਿੰਦਾ ਜੀ ਸਾਬਕਾ ਡੀ ਆ ਮੁਅੱਤਲ ਕਰਤਾ ਡੀਜੀਪੀ ਜਿਹੜਾ ਹਰਚਰਨ ਸਿੰਘ ਭੁੱਲਰ ਆ, ਅੱਜ ਜੇਲ੍ਹ ਦੇ ਵਿੱਚ ਉਹਨੇ ਸਾਦੀ ਰੋਟੀ ਖਾਧੀ ਤੇ ਹੇਠਾਂ ਪਿਆ ਤੇ ਇੱਕ ਉਹਦੇ ਉੱਪਰ ਚਾਦਰ ਸੀ, ਇੱਕ ਲੋਈ ਸੀ ਤੇ ਉਹ ਸੁੱਤਾ ਤੇ ਉਹਨੇ ਆਮ ਕੈਦੀਆਂ ਵਾਂਗ ਰੋਟੀ ਖਾਧੀ। ਤੁਸੀਂ ਭਾਈ ਸਿਉਣੇ ਦੇ ਬਿਸਕੁਟ ਖਵਾਏ ਆਉਂਦੇ ਜਾ ਕੇ, ਤਾਂ ਤੁਸੀਂ ਉਹਨੂੰ ਕੋਈ ਬੈੱਡ ਸਰਾਣਾ ਦੇ ਆਉਂਦੇ ਜਾ ਕੇ। ਜੇਕਰ ਥੱਲੇ ਸੁੱਤਾ ਸੀ ਉਹ, ਤੁਸੀਂ ਬੈੱਡ ਸਰਾਣਾ ਦੇ ਆਉਂਦੇ ਜਾ ਕੇ। ਕਿੱਡਾ ਸ਼ਰਮ ਦਾ ਘਾਟਾ ਸਾਡੇ ਪੱਤਰਕਾਰ ਜਿਹੜੇ ਕਿ ਵਿਕਾਊ ਮੀਡੀਆ।